ਆਈਏ ਖੁਦਾ ਦਾ ਕਲਾਮ ਜਿਹੜਾ ਆਪਾਂ ਸੁਣਨਾ ਆ, ਕੀ ਲਿਖਿਆ? ਔਰ ਪਹਿਲਾ ਕੁਰਿੰਥੀਓ ਉਹਦੇ 15 ਅਧਿਆਇ ਤੇ ਉਹਦੀ 33 ਵਚਨ ਦੇ ਵਿੱਚ, ਧੋਖਾ ਨਾ ਖਾਓ, ਧੋਖਾ ਨਾ ਖਾਓ, ਬੁਰੀਆਂ ਸੰਗਤਾਂ ਚੰਗਿਆਂ ਚਾਲ ਚੱਲਣਾ ਨੂੰ ਵਿਗਾੜਦੀਆਂ। ਬੁਰੀਆਂ ਸੰਗਤਾਂ, ਭੈੜੀਆਂ ਸੰਗਤਾਂ ਉਹ ਸਾਡੇ ਚੰਗੇ ਚਾਲ ਚੱਲਣ ਵਿਗਾੜ ਦਿੰਦੀਆਂ। ਜੇ ਅਸੀਂ ਸੁਧਰੇ ਹੋਏ ਹਾਂ, ਜੇ ਅਸੀਂ ਸਹੀ ਬਣ ਚੁੱਕੇ ਹਾਂ, ਸਾਨੂੰ ਆਪਣੇ ਆਪ ਨੂੰ ਠੀਕ ਲੱਗ ਰਿਹਾ ਕਿ ਮੈਂ ਸਹੀ ਹਾਂ, ਠੀਕ ਹਾਂ, ਤੇ ਸਾਡਾ ਪ੍ਰਭੂ ਦਾ ਕਲਾਮ ਕਹਿੰਦਾ, ਸਾਡੇ ਪ੍ਰਭੂ ਦਾ, ਕਿ ਬੁਰੀਆਂ ਸੰਗਤਾਂ ਤੁਹਾਡੇ ਚੰਗੇ ਚਾਲ ਚੱਲਣ ਨੂੰ ਵਿਗਾੜ ਦਿੰਦੀ। ਮਾੜਿਆਂ ਲਾਗੇ ਬੈਠੋਗੇ, ਸੁਸਤ ਲੋਕਾਂ ਦੇ ਨਾਲ ਬੈਠੋਗੇ, ਸੁਸਤਾਂ ਦੇ ਨਾਲ ਤੁਹਾਡੀ ਸੰਗਤ ਹੋਏਗੀ, ਉਸ ਤਰ੍ਹਾਂ ਦੇ ਬਣ ਜਾਓਗੇ। ਬੁਰਿਆਂ ਨਾਲ ਬੈਠੋਗੇ, ਬੁਰੇ ਬਣਦੇ ਜਾਓਗੇ। ਮੂਰਖਾਂ ਨਾਲ ਬੈਠੋਗੇ, ਮੂਰਖ ਬਣਦੇ ਜਾਓਗੇ। ਗਾਲਾਂ ਕੱਢਣ ਵਾਲਿਆਂ ਨਾਲ ਜ਼ਿਆਦਾ ਸੰਗਤ ਤੁਸੀਂ ਕਰਦੇ ਰਹੋਗੇ, ਕਰਦੇ ਰਹੋਗੇ, ਤੁਹਾਡੀ ਆਦਤ ਵੈਸੀ ਬਣ ਜਾਏਗੀ। ਪਰ ਇੱਥੇ ਪ੍ਰਭੂ ਦਾ ਵਚਨ ਕਹਿੰਦਾ ਆ, ਜੇ ਤੁਸੀਂ ਚੰਗੇ ਜੋ, ਤੇ ਇਹ ਵੀ ਗੱਲ ਗੌਰ ਰੱਖਣੀ ਆ ਕਿ ਜਿਸ ਤਰ੍ਹਾਂ ਦੀ ਤੇਰੀ ਸੰਗਤ ਹੋਏਗੀ, ਉਸ ਤਰ੍ਹਾਂ ਦੀ ਤੇਰੀ ਰੰਗਤ ਹੋ ਜਾਏਗੀ, ਰੰਗ ਤੈਨੂੰ ਚੜ ਜਾਏਗਾ। ਜੇ ਤੂੰ ਚਾਹੁੰਦਾ ਆ ਵੀ ਮੈਨੂੰ ਚੰਗਾ ਰੰਗ ਚੜਿਆ ਰਹੇ, ਮੈਨੂੰ ਰੰਗ ਪ੍ਰਭੂ ਦਾ ਚੜਿਆ ਰਹੇ, ਮੈਨੂੰ ਰੰਗ ਬਹੁਤ ਵਧੀਆ ਚੜਿਆ ਰਹੇ, ਚੰਗੇ ਚਾਲ ਚੱਲਣਾ ਦਾ, ਤੇ ਫਿਰ ਤੈਨੂੰ ਚੰਗੀ ਸੰਗਤ ਕਰਨੀ ਪੈਣੀ ਹੈ। ਬੋਲੇ ਹਾਲੇਲੂਇਆ। ਚੰਗੀ ਸੰਗਤ ਕਰਨੀ ਪੈਣੀ ਹੈ, ਚੰਗੀ ਸੰਗਤ ਵਿੱਚ ਰਹਿਣਾ ਪੈਣਾ, ਚੰਗੀ ਸੰਗਤ ਵਿੱਚ ਰੁੱਝੇ ਰਹਿਣਾ ਪੈਣਾ। ਤੋ ਇਹ ਵੀ ਗੌਰ ਰੱਖਣਾ ਕਿ ਬੁਰੀ ਸੰਗਤ ਨਹੀਂ ਕਰਨੀ। ਬੁਰੀ ਸੰਗਤ ਭਲੇ ਚਾਲ ਚੱਲਣਾ ਨੂੰ ਵਿਗਾੜ ਦਿੰਦੀ ਹੈ। ਇਸ ਕਰਕੇ ਪ੍ਰਭੂ ਦੇ ਵਚਨ ਦੇ ਵਿੱਚ ਜ਼ਬੂਰਾਂ ਦੀ ਪੋਥੀ ਉਹਦੇ ਪਹਿਲੇ ਨੰਬਰ ਜ਼ਬੂਰ ਦੇ ਵਿੱਚ ਤਦ ਕਰਕੇ ਖੁਦਾ ਦੇ ਦਾਸ ਦਾਊਦ ਰਾਜਾ ਨੇ ਕਿਹਾ ਵੀ ਨਾ ਤੂੰ ਮਖੌਲੀਆਂ ਦੀ ਮੰਡਲੀ ਵਿੱਚ ਬਹਿ, ਨਾ ਉਹਨਾਂ ਦੇ ਰਾਹਾਂ ਦੇ ਅੱਗੇ ਸਾਹਮਣੇ ਖਲੋਈ, ਸਗੋਂ ਤੂੰ ਆਪਣਾ ਰਾਹ ਹੀ ਵੱਖਰਾ ਕਰ ਲੈ। ਜੇ ਤੂੰ ਚਾਹੁੰਦਾ ਹੈ ਵੀ ਮੈਂ ਇੱਕ ਚੰਗਾ ਬਣਨਾ, ਨੇਕ ਬਣ ਕੇ ਰਹਿਣਾ, ਸਹੀ ਜ਼ਿੰਦਗੀ ਗੁਜ਼ਾਰਨੀ ਹੈ, ਇੱਕ ਵਧੀਆ ਜੀਵਨ ਹਾਸਿਲ ਕਰਨਾ ਆ, ਤੇ ਤੈਨੂੰ ਬੁਰਿਆਂ ਦੇ ਰਾਹਾਂ ਦੇ ਸਾਹਮਣੇ ਖਲੋਣਾ ਨਹੀਂ ਚਾਹੀਦਾ, ਉਹਨਾਂ ਤੋਂ ਵੱਖਰੇ ਰਹਿਣਾ ਚਾਹੀਦਾ, ਉਹਨਾਂ ਦੇ ਰਾਹਾਂ ਦੇ ਸਾਹਮਣੇ ਵੀ ਨਾ ਖਲੋ। ਧਿਆਨ ਨਾਲ ਸੁਣੋਗੇ।
ਪ੍ਰਭੂ ਦੇ ਵਚਨ ਨੂੰ ਅਸੀਂ ਧਿਆਨ ਨਾਲ ਜਦੋਂ ਸੁਣਾਂਗੇ ਤੇ ਬੜੀ ਜ਼ਿਆਦਾ ਸਮਝ ਤੇ ਗਿਆਨ ਮਿਲ ਜਾਏਗਾ। ਤੇ ਇੱਥੇ ਪ੍ਰਭੂ ਦਾ ਕਲਾਮ ਕਹਿ ਰਿਹਾ, ਬੁਰਿਆਂ ਦੀ ਜਦੋਂ ਬੁਰੇ ਆ ਰਹੇ ਆ ਤੇ ਉਹਨਾਂ ਦੇ ਰਾਹਾਂ ਤੋਂ ਲਾਂਭੇ ਹੋ ਜਾ, ਉਹਨਾਂ ਦੇ ਰਾਹਾਂ ਤੋਂ ਅਲੱਗ ਹੋ ਜਾ। ਇਸ ਵਾਸਤੇ ਤੇਰੀ ਜਿਹੜੀ ਸੰਗਤ ਆ ਉਹ ਸਾਫ਼ ਹੀ ਰਹੇ, ਬੁਰੇ ਦੀ ਸੰਗਤ ਨਾ ਕਰੇ। ਜੇ ਤੂੰ ਬੁਰੇ ਦੀ ਸੰਗਤ ਕਰੇਗਾ, ਉਹਨਾਂ ਦੇ ਸਾਹਮਣੇ ਖਲੋ ਗਿਆ, ਉਹਨਾਂ ਦੇ ਨਾਲ ਮਿਲ ਗਿਆ, ਤੇ ਫਿਰ ਯਾਦ ਰੱਖ ਤੈਨੂੰ ਅਸਰ ਹੋਣਾ ਹੀ ਹੋਣਾ ਹੈ। ਮਾੜਿਆਂ ਦਾ ਅਸਰ ਹੋ ਜਾਏਗਾ, ਭੈੜਿਆਂ ਦਾ ਅਸਰ ਹੋ ਜਾਏਗਾ। ਇਸੇ ਕਰਕੇ ਪ੍ਰਭੂ ਯਿਸੂ ਨੇ ਇੱਕ ਦ੍ਰਿਸ਼ਟਾਂਤ ਦਿੱਤਾ ਆ ਲੂਕਾ ਦੀ ਅੰਜੀਲ 15 ਅਧਿਆਇ ਦੇ ਵਿੱਚ। ਧਿਆਨ ਨਾਲ ਸੁਣੋ ਕਿ ਲਿਖਿਆ ਇੱਥੇ ਵਚਨ ਦੇ ਵਿੱਚ ਕਿ ਇੱਕ ਬਾਪ ਦੇ ਦੋ ਪੁੱਤਰ ਸਨ। ਇੱਕ ਬਾਪ ਦੇ ਨਾਲ ਸੰਗਤ ਰੱਖਦਾ ਸੀ, ਦੂਜੇ ਦੀ ਸੰਗਤ ਵੱਖਰੀ ਹੋ ਗਈ। ਜਦੋਂ ਉਹਦੀ ਅਲੱਗ ਸੰਗਤ ਹੋ ਗਈ, ਉਹਦੀ ਵੱਖਰੀ ਸੰਗਤ ਉਹ ਕਰਨ ਲੱਗ ਪਿਆ, ਸੱਜਣਾ ਮਿੱਤਰਾਂ ਯਾਰਾਂ ਦੇ ਨਾਲ, ਔਰ ਮਾੜੇ ਸੀ ਉਹਨਾਂ ਦੀ ਜਦੋਂ ਸੰਗਤ ਉਹਨਾਂ ਦੇ ਨਾਲ ਕਰਨ ਲੱਗ ਪਿਆ, ਤੇ ਸੰਗਤ ਦੀ ਐਸੀ ਰੰਗਤ ਚੜ੍ਹੀ, ਐਸੀ ਰੰਗਤ ਚੜ੍ਹ ਗਈ, ਐਸੀ ਰੰਗਤ ਚੜ੍ਹ ਗਈ। ਕਹਿੰਦਾ ਬਾਪ ਜੀ, ਜਿਹੜਾ ਹਿੱਸਾ ਮੇਰਾ ਬਣਦਾ ਹੈ ਮੈਨੂੰ ਦੇ ਦੇ। ਤੇ ਬਾਪ ਨੇਕ ਸੀ, ਉਹਨੇ ਸਾਰਾ ਹਿੱਸਾ ਉਹਨੂੰ ਵੰਡ ਦਿੱਤਾ। ਵੀ ਲੈ ਵੀ, ਪਹਿਲਾਂ ਤੇ ਸਮਝਾਉਂਦਾ ਰਿਹਾ ਪਰ ਨਹੀਂ, ਉਹਨੂੰ ਰੰਗ ਹੀ ਐਸਾ ਬੁਰਾ ਚੜ੍ਹ ਗਿਆ, ਉਹਨੂੰ ਸੰਗਤ ਹੀ ਮਾੜੀ ਚੜ੍ਹ ਗਈ ਵੀ ਚੰਗਾ ਚਾਲ ਚੱਲਣ ਉਹਦਾ ਵਿਗੜ ਗਿਆ। ਚੰਗਾ ਚਾਲ ਚੱਲਣ ਉਹਦੇ ਕੋਲੋਂ ਜਾਂਦਾ ਰਿਹਾ, ਚੰਗੀ ਸਮਝ ਉਹਦੇ ਕੋਲੋਂ ਜਾਂਦੀ ਰਹੀ। ਕਹਿੰਦਾ ਮੈਨੂੰ ਹਿੱਸਾ ਵੰਡ ਦੇ, ਮੈਂ ਲੈਣਾ ਹਿੱਸਾ। ਬਾਪ ਨੇ ਵੰਡ ਦਿੱਤਾ। ਇੱਕ ਦਿਨ ਆਇਆ, ਇੱਕ ਸਮਾਂ ਆਇਆ, ਸਾਰਾ ਕੁਝ ਵੰਡ ਕੇ ਸਾਰਾ ਕੁਝ ਲੈ ਗਿਆ, ਆਪਣੇ ਘਰ ਤੋਂ ਦੂਰ ਚਲਾ ਗਿਆ। ਜਦੋਂ ਦੂਰ ਚਲਾ ਗਿਆ, ਸੋਨਾ ਚਾਂਦੀ ਬਹੁਤ ਕੁਝ, ਹੁਸਨ ਸਭ ਕੁਝ ਉਹਦੇ ਕੋਲ ਸੀ। ਸੱਜਣ ਮਿੱਤਰ ਵੀ ਬੜੇ ਆ, ਬੜੇ ਜ਼ਿਆਦਾ ਸੱਜਣ ਮਿੱਤਰ। ਅੱਜ ਤੁਹਾਨੂੰ ਖਾਣ ਵਾਲੇ, ਤੁਹਾਨੂੰ ਅੱਜ ਲੁੱਟਣ ਵਾਲੇ ਬੜੇ ਆ, ਪਰ ਸੁਰਤ ਸੰਭਾਲੋ ਵੀ ਮੈਂ ਕਿਤੇ ਬੁਰੀ ਸੰਗਤ ਦੇ ਵਿੱਚ ਲੱਗ ਨਹੀਂ ਗਿਆ, ਬੁਰੇ ਲੋਕਾਂ ਦੇ ਵਿੱਚ ਲੱਗ ਨਹੀਂ ਗਿਆ। ਮੁੜ ਆਈਏ, ਸਾਰਾ ਕੁਝ ਲੁਟਾ ਕੇ ਨਾ ਕਿਤੇ ਮੁੜ ਆਈਏ। ਧਿਆਨ ਨਾਲ ਸੁਣੀਏ, ਐਸਾ ਨਾ ਹੋਵੇ ਵੀ ਸਭ ਕੁਝ ਲੁੱਟਿਆ ਜਾਵੇ। ਇੱਕ ਦਿਨ ਅਜਿਹੇ ਇਸੇ ਬੰਦੇ ਦੇ ਨਾਲ ਅਜਿਹਾ ਹੀ ਕਾਰਨਾਮਾ ਹੋਇਆ। ਆਸਤੇ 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 ਸੋਨਾ ਚਾਂਦੀ ਜਿੰਨਾ ਵੀ ਕੁਝ ਹੈਗਾ ਸੀ, ਸਾਰਾ ਕੁਝ ਬੁਰੀ ਸੰਗਤ ਨੇ ਸਾਰਾ ਕੁਝ ਖਾ ਲਿਆ। ਜਿਹੜੇ ਬੁਰੇ ਲੋਕ ਹੁੰਦੇ ਆ ਉਹ ਕਮਾਉਂਦੇ ਨਹੀਂ, ਉਹ ਖਾਂਦੇ ਹੀ ਆ ਠੱਗੀਆਂ ਮਾਰ ਮਾਰ ਕੇ।
ਗਲਤ ਕੰਮ ਕਰ ਕਰਕੇ। ਪਰ ਇਹ ਬੰਦੇ ਦੀ ਕਮਾਈ ਜਿਹੜੀ ਬਾਪ ਦੀ ਸੀ, ਸਾਰੇ ਉਹਦੇ ਸੱਜਣਾ ਮਿੱਤਰਾਂ ਨੇ ਲੁੱਟ ਕੇ ਖਾ ਲਈ। ਜਦੋਂ ਖਾ ਲਈ ਤੇ ਰਹਿ ਗਿਆ ਖਾਲੀ ਦਾ ਖਾਲੀ। ਹੁਣ ਕੀ ਕਰਨ ਲੱਗ ਪਿਆ? ਵਚਨ ਦੇ ਵਿੱਚ ਲਿਖਿਆ ਆ ਕਿ ਆਖਰ ਨੂੰ ਇਹਨੂੰ ਜਿਹੜਾ ਅੱਗੇ ਨੌਕਰ ਰੱਖਦਾ ਸੀ, ਹੁਣ ਕੀ ਹੋਇਆ? ਸੱਜਣ ਮਿੱਤਰ ਭੈਣ ਭਰਾ ਜਿੰਨੇ ਇਹਦੇ ਖਾਣ ਵਾਲੇ ਸੀ, ਸਾਰੇ ਸਾਥ ਛੱਡ ਗਏ, ਕਿਉਂਕਿ ਬੁਰੇ ਸੀ, ਬੁਰੇ ਸੀ, ਸਾਰੇ ਖਾ ਕੇ ਤੇ ਉਹਨੂੰ ਛੱਡ ਕੇ ਚਲੇ ਗਏ। ਇੱਕ ਦਿਨ ਅਜਿਹਾ ਹੋਇਆ, ਰੋਟੀ ਖਾਣ ਤੋਂ ਮਜਬੂਰ ਹੋ ਗਿਆ, ਨੌਕਰ ਜਾ ਕੇ ਰਹਿਣ ਲੱਗ ਪਿਆ, ਕਿਸੇ ਦੀ ਨੌਕਰੀ ਕਰਨ ਲੱਗ ਪਿਆ। ਤੇ ਉਸ ਮਾਲਕ ਨੇ ਕਿਹਾ ਵੀ ਜਿਹੜੀ ਚੀਜ਼ ਇਹ ਸੂਰ ਖਾਂਦੇ ਆ, ਤੈਨੂੰ ਇਹੀ ਖਾਣੀ ਪੈਣੀ ਹੈ, ਇਹੀ ਖਾਣੀ ਪੈਣੀ ਹੈ। ਲੇਕਿਨ ਉਹ ਬੰਦਾ ਬੜਾ ਅਮੀਰ ਦਾ ਪੁੱਤਰ ਸੀ, ਰਾਜੇ ਦਾ ਪੁੱਤਰ ਸੀ। ਉਹਨੇ ਦੇਖਿਆ ਵੀ ਮੈਂ ਆਪਣੇ ਬਾਪ ਦੇ ਨਾਲ ਜ਼ਬਰਦਸਤੀ ਕਰਕੇ, ਬਹੁਤ ਜ਼ਿਆਦਾ ਜ਼ਬਰਦਸਤੀ ਕੀਤੀ, ਮੈਂ ਆਪਣੇ ਬਾਪ ਦੇ ਕੋਲੋਂ ਸਾਰਾ ਕੁਝ ਲੈ ਕੇ ਤੇ ਆ ਗਿਆ, ਪਰ ਮੇਰੇ ਬਾਪ ਨੇ ਮੈਨੂੰ ਸਮਝਾਇਆ ਸੀ, ਲੇਕਿਨ ਪੁੱਤਰ ਮਾੜੀ ਸੰਗਤ ਕਰੇਗਾ, ਮਾੜੀ ਸੰਗਤ ਵਿੱਚ ਬੈਠੇਗਾ, ਇੱਕ ਦਿਨ ਪਛਤਾਵੇਂਗਾ, ਇੱਕ ਦਿਨ ਰੋਵੇਂਗਾ, ਇੱਕ ਦਿਨ ਤੈਨੂੰ ਕੁਰਲਾਉਣਾ ਪੈਣਾ। ਪਰ ਉਹਨੇ ਸੁਰਤ ਸੰਭਾਲ ਲਈ ਵੀ ਅੱਜ ਮੈਨੂੰ ਰੋਣਾ ਪੈ ਰਿਹਾ, ਸਾਰੇ ਸੱਜਣ ਮਿੱਤਰ ਜਿਹੜੇ ਖਾਣ ਵਾਲੇ ਸੀ ਛੱਡ ਕੇ ਚਲੇ ਗਏ, ਛੱਡ ਕੇ ਚਲੇ ਗਏ। ਜਦੋਂ ਚਲੇ ਗਏ, ਹੁਣ ਰਹਿ ਗਿਆ ਇਕੱਲੇ ਦਾ ਇਕੱਲਾ। ਕਹਿੰਦਾ ਐਸਾ ਹੋਵੇਗਾ, ਹੁਣ ਮੈਂ ਆਪਣੇ ਬਾਪ ਦੇ ਕੋਲੋਂ ਵਾਪਸ ਜਾਵਾਂਗਾ ਤੇ ਮੈਂ ਆਪਣੇ ਬਾਪ ਨੂੰ ਕਵਾਂਗਾ, ਉਹਦੇ ਗੋਡੀਂ ਹੱਥ ਲਾਵਾਂਗਾ, ਹੇ ਬਾਪ, ਮੈਂ ਅਸਮਾਨ ਦੇ ਵਿਰੁੱਧ ਤੇ ਤੇਰੇ ਵਿਰੁੱਧ ਬਹੁਤ ਵੱਡਾ ਪਾਪ ਕੀਤਾ ਹੈ, ਮੈਂ ਤੇਰੀ ਗੱਲ ਨਹੀਂ ਮੰਨੀ। ਔਰ ਮੈਂ ਆਪਣੇ ਬਾਪ ਨੂੰ ਕਵਾਂਗਾ, ਮੈਨੂੰ ਬਾਪ ਆਪਣੇ ਨੌਕਰਾਂ ਜਿਹਾ ਰੱਖ ਲੈ। ਇੱਥੇ ਮੈਂ ਬੜੀ ਮੁਸ਼ਕਲ ਦੇ ਵਿੱਚ ਫਸ ਗਿਆ ਸੀ। ਉਹਨੇ ਸੋਚ ਰਿਹਾ ਆ, ਪਰ ਆਪਣੇ ਬਾਪ ਦੇ ਘਰ ਵੱਲ ਨੂੰ ਚਲਾ ਗਿਆ। ਬੁਰੀ ਸੰਗਤ ਛੱਡ ਤੇ ਚਾਲ ਚੱਲਣ ਤੋਂ ਸਾਰਿਆਂ ਤੋਂ ਤੋਬਾ ਕਰ ਲਈ, ਮਾੜਿਆਂ ਰਾਹਾਂ ਤੋਂ ਤੋਬਾ ਕਰ ਲਈ ਵੀ ਹੁਣ ਮੈਂ ਆਪਣੇ ਬਾਪ ਦੀ ਮੰਨਾਂਗਾ। ਬੜਾ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਚਲਾ ਗਿਆ ਥੱਲੇ, ਇੰਨਾ ਥੱਲੇ ਨੀਚ ਚਲਾ ਗਿਆ ਕਿ ਰੋਟੀ ਨਹੀਂ ਮਿਲ ਰਹੀ, ਹੁਸਨ ਜਵਾਨੀ ਸਾਰੇ ਚਲੇ ਗਏ, ਲੀੜਾ ਕੱਪੜਾ ਚੰਗਾ ਚਲਾ ਗਿਆ, ਲੇਕਿਨ ਮੰਦਾ ਹਾਲਾਤ ਹੋ ਗਿਆ। ਅੱਜ ਗੌਰ ਕਰੀਏ, ਜਦੋਂ ਬੁਰੀਆਂ ਸੰਗਤਾਂ ਜਿਹੜੀਆਂ, ਇਹ ਸਾਡਾ ਸਾਰਾ ਕੁਝ ਵਿਗਾੜ ਦਿੰਦੀਆਂ, ਸਾਰਾ ਕੁਝ ਖੋਹ ਲੈਂਦੀਆਂ। ਅੱਜ ਚੈਨ ਤਸੱਲੀ ਇਨਸਾਨ ਦੀ ਖੁੱਸ ਸਕਦੀ ਹੈ, ਪਰ ਜੇ ਅੱਜ ਅਸੀਂ ਨੇਕ ਆ ਤੇ ਆਪਣੇ ਆਪ ਨੂੰ ਖਬਰਦਾਰ ਕਰੀਏ ਵੀ ਅਸੀਂ ਬੁਰੀ ਸੰਗਤ ਨਹੀਂ ਕਰਨੀ, ਬੁਰੀ ਸੰਗਤ ਨਹੀਂ ਕਰਨੀ। ਜਦੋਂ ਬੁਰੀ ਸੰਗਤ ਤੋਂ ਬਚਾਂਗੇ, ਬੁਰੀ ਸੰਗਤਾਂ ਵਿੱਚੋਂ ਬਚਾਂਗੇ, ਤਾਂ ਕੀ ਹੋਵੇਗਾ? ਫਿਰ ਅਸੀਂ ਬਹੁਤ ਨੇਕ ਤੋਂ ਨੇਕ ਬਣੇ ਰਵਾਂਗੇ, ਸਹੀ ਬਣੇ ਰਵਾਂਗੇ। ਤੋ ਗੌਰ ਕਰੀਏ, ਅਸੀਂ ਬੁਰੀ ਸੰਗਤ ਨਹੀਂ ਕਰਨੀ। ਪ੍ਰਭੂ ਦੇ ਵਚਨ ਵਿੱਚ ਲਿਖਿਆ ਵੀ ਭੈੜੀਆਂ ਸੰਗਤਾਂ, ਬੁਰੀਆਂ ਸੰਗਤਾਂ ਚੰਗੇ ਚਾਲ ਚੱਲਣ ਵਿਗਾੜ ਦਿੰਦੀਆਂ। ਵਿਗੜ ਜਾਂਦਾ ਬੰਦਾ, ਹਾਲਾਤ ਵਿਗੜ ਜਾਂਦੇ ਆ। ਜੇ ਆਪਣੇ ਹਾਲਾਤ ਸੁਧਾਰਨੇ ਆ ਤੇ ਅੱਜ ਸਾਨੂੰ ਚੰਗੀ ਸੰਗਤ ਕਰਨੀ ਰਹਿਣਾ ਚਾਹੀਦਾ, ਚੰਗੀ ਸੰਗਤ ਵਿੱਚ ਬੈਠੇ ਰਹਿਣਾ ਚਾਹੀਦਾ, ਚੰਗੀ ਸੰਗਤ ਕਰਦੇ ਰਹਿਣਾ ਚਾਹੀਦਾ, ਚੰਗੇ ਲੋਕਾਂ ਦੇ ਨਾਲ ਮੇਲ ਮਿਲਾਪ ਰੱਖਣਾ ਚਾਹੀਦਾ।